ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ, 100 ਰੁਪਏ ਲੈ ਜਾ। 100 ਰੁਪਏ ਚ, 100 ਰੁਪਏ ਦੇ ਵਿੱਚ ਰੈਡੀਮੇਡ ਪਲਾਜੋ ਸੂਟ ਦੇ ਰਹੇ ਆ, ਬਹੁਤ ਸੁਪਰ ਕੁਆਲਿਟੀ। 31 ਮਾਰਚ ਤੋਂ ਪਹਿਲਾਂ ਪਹਿਲਾਂ ਆ ਜਾਓ, 6-700 ਵਾਲਾ ਰੈਡੀਮੇਡ ਪਲਾਜੋ ਸੂਟ ਸਿਰਫ 100 ਰੁਪਏ ਚ ਲੈ ਜਾਓ।
ਚੱਕੋ 25 ਰੁਪਏ ਦਾ ਦੁਪੱਟਾ, ਚੱਕੋ ਜੀ 25 ਰੁਪਏ ਦਾ ਦੁਪੱਟਾ, ਰੰਗ ਕਲਰ ਜਿੰਨੇ ਮਰਜ਼ੀ ਲੈ ਲਓ, ਸੂਤੀ ਦੁਪੱਟਾ 25 ਰੁਪਏ ਦਾ।
ਉਹ 250 ਰੁਪਏ, 250 ਰੁਪਏ, 250 ਰੁਪਏ, ਕਾਟਨ ਦਾ ਸੂਟ ਲੈ ਜਾਓ 250 ਰੁਪਏ ਚ।
ਕਾਟਨ ਦੀ ਚਾਦਰ ਡਬਲ ਬੈੱਡ ਦੀ 250 ਰੁਪਏ ਦੀ, 250 ਰੁਪਏ ਦੀ, 500 ਦੀਆਂ 2000 ਦੀਆਂ ਚਾਰ, ਰੰਗ ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ।
ਦੇਖੋ ਜੀ, ਕੋਈ ਕਹਿੰਦਾ 1000 ਰੁਪਇਆ, ਕੋਈ ਕਹਿੰਦਾ 1100, ਕੋਈ ਕਹਿੰਦਾ 1200, ਕੋਈ ਕਹਿੰਦਾ 1400। ਸਾਡੇ ਕੋਲ ਆ ਜਾਓ, 350 ਰੁਪਏ ਦਾ ਸੂਟ ਲੈ ਜਾਓ।
ਤੇ 300 ਦੇ ਨਾਲ 250 ਰੁਪਏ ਦਾ ਸੂਟ ਚੱਕੋ ਭਾਜੀ, 250 ਰੁਪਏ ਦਾ ਸੂਟ ਦੁਪੱਟਾ ਨਾਲ ਲਾ ਕੇ ਪੇਂਟ ਵਾਲਾ ਦੇਤਾ, ਲੈ ਜਾਓ ਹੁਣ ਲੁੱਟ ਕੇ ਭਾਜੀ।
ਆਹ ਦੇਖੋ, ਚਾਹੇ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਉਹ ਤੁਸੀਂ ਪਾਉਣ ਲਈ ਲੈਣਾ, ਉਹ ਤੁਸੀਂ ਆਪਣੇ ਲੈਣਾ, ਉਹ ਜਿਹੜਾ ਬਾਜ਼ਾਰ 'ਚ ਆ ਕੇ 50,000 ਰੁਪਏ ਦਾ ਦਾਜ ਵੀ ਦੇ ਕੱਪੜਾ ਲੈਣਾ, ਸਾਡੇ ਕੋਲ 18,000, 20,000 ਚ ਲੈ ਜਾਓ। 500 ਰੁਪਏ ਦਾ, 500 ਰੁਪਏ ਦਾ, ਚੈਲੰਜ ਦੇ ਨਾਲ ਕਹਿੰਦੇ ਆ, 500 ਰੁਪਏ ਦਾ ਸੂਟ ਦਵਾਂਗੇ, ਕਿਸੇ ਤੋਂ ਦੇ ਹੀ ਨਹੀਂ ਹੋਣਾ।
ਤੁਸੀਂ ਬੱਸ ਸਟੈਂਡ ਤੇ ਆ ਕੇ Matu Shree Dastar ਦੇ ਰਕਸ਼ੇ ਤੇ ਬੈਠ ਜਾਣਾ, ਇੱਥੋਂ ਆ ਕੇ ਸਰਵਿਸ ਫ੍ਰੀ।
ਚਾਰੇ ਪਾਸੇ ਠਾਠਾ ਮਾਰਦਾ ਇਕੱਠ, ਲੋਕ ਦੂਰੋਂ ਦੂਰੋਂ ਆ ਗਏ, ਲੋਕ ਪਿੰਡਾਂ ਤੋਂ ਆ ਗਏ, ਲੋਕ ਸ਼ਹਿਰਾਂ ਤੋਂ ਆ ਗਏ, ਲੋਕ ਬੱਸਾਂ 'ਚ ਆ ਗਏ, ਲੋਕ ਰਿਕਸ਼ਿਆਂ 'ਚ ਆ ਗਏ, ਲੋਕ ਆ ਗਏ ਵੱਡੀਆਂ ਵੱਡੀਆਂ ਗੱਡੀਆਂ 'ਚ, ਕਾਰਾਂ 'ਚ, ਥਾਰਾਂ 'ਚ, ਸਕੂਟਰਾਂ ਤੇ, ਮੋਟਰਸਾਈਕਲਾਂ, ਸਕੂਟਰੀਆਂ ਤੇ ਵੀ ਆ ਗਈਆਂ ਕਈ ਭੈਣਾਂ।
ਆਹ ਚੱਕੋ ਭਾਜੀ, ਮੈਂ ਕਹਿੰਦਾ ਚੈਲੰਜ ਕਰਕੇ ਕਹਿੰਦਾ, ਐਡਾ ਦੁਪੱਟਾ ਪੂਰਾ 5 ਮੀਟਰ ਸੂਟ ਕੋਈ 750 ਦਾ ਦੇ ਕੇ ਦਿਖਾ ਦੇ ਭਾਜੀ।
ਟਰੱਕਾਂ ਦੇ ਟਰੱਕ ਭਰ ਕੇ ਲਿਆਂਦਾ ਕੱਪੜਾ, ਟਰੱਕਾਂ ਦੇ ਟਰੱਕ ਭਰ ਕੇ ਦੇ ਦੇਣਾ। ਕੋਈ ਇਹਦਾ 4000 ਮੰਗਦਾ, ਕੋਈ 3500 ਮੰਗਦਾ, ਅਸੀਂ 1850 ਰੁਪਏ ਦਾ ਫੋਟੋ ਵਾਲਾ ਸੂਟ ਕਰਤਾ।
ਚੱਕੋ ਹੁਣ ਡੇਢ ਸੂਟਾਂ ਦੇ ਪਟਾਕਾ ਪਾਤਾ, ਚੱਕੋ ਗਰਮੀ ਦੇ ਤੋਹਫੇ ਲਾਤੇ, ਜਿਹੜਾ ਬਾਜ਼ਾਰਾਂ 'ਚ 700-700 ਦਾ ਚੱਕੋ 350 ਰੁਪਏ ਦਾ, 350 ਰੁਪਏ ਦਾ ਡਿਜੀਟਲ ਸੂਟ ਲੈ ਜਾਓ 350 ਰੁਪਏ ਦਾ। ਵਰਕ ਚੈੱਕ ਕਰ ਲਓ, ਚੀਜ਼ ਜ਼ਬਰਦਸਤ, ਪੂਰੇ ਠੰਡੇ ਠਾਰ ਸੂਟ ਆ ਗਏ ਆ। ਆ ਚੱਕੋ ਆ ਗਿਆ ਕਾਟਨ ਦਾ ਸੂਟ, ਦੁਪੱਟਾ ਵੀ ਕਾਟਨ ਦਾ, ਸਲਵਾਰ ਵੀ ਕਾਟਨ ਦੀ, ਜਿਹੜਾ ਬਾਜ਼ਾਰਾਂ 'ਚ 1000 ਦਾ ਚੱਕੋ 500-500 ਰੁਪਏ ਦੇ ਵਿੱਚ।
ਸਾਡੇ ਕੋਲ 100 ਰੁਪਏ ਦਾ ਸੂਟ ਸ਼ੁਰੂ ਹੋ ਜਾਂਦਾ, 25 ਰੁਪਏ ਦਾ ਦੁਪੱਟਾ, 250 ਰੁਪਏ ਦੀ ਬੈੱਡ ਸ਼ੀਟ, 50 ਰੁਪਏ ਦੀ ਕੁੜਤੀ ਤੇ 250 ਰੁਪਏ ਦਾ ਕਾਟਨ ਦਾ ਸੂਟ ਤਾਂ ਮਿਲਦਾ। ਉਦੋਂ ਉੱਪਰ ਜਿੱਦਾਂ ਦੀ ਮਰਜ਼ੀ ਟੌਪ ਦੀ ਕੁਆਲਿਟੀ ਤੁਸੀਂ ਲੈ ਜਾਓ।
ਚਾਹੇ ਦਾਜਵਰੀ ਦਾ ਕੱਪੜਾ ਲੈਣਾ, ਚਾਹੇ ਫੁਲਕਾਰੀਆਂ ਲੈਣੀਆਂ, ਬਾਜ਼ਾਰਾਂ 'ਚ 3-3 ਹਜ਼ਾਰ ਦੀਆਂ ਚੱਕੋ 5-500 ਰੁਪਏ ਦੀਆਂ, 5-500 ਰੁਪਏ ਦੀਆਂ ਲੈ ਜਾਓ। ਚਾਹੇ ਤੁਸੀਂ ਕਢਾਈ ਵਾਲੇ ਸੂਟ ਲੈਣੇ ਆ, ਚਾਹੇ ਪਾਰਟੀ ਵੇਅਰ ਸੂਟ ਲੈਣੇ, ਡਿਜ਼ਾਈਨਿੰਗ ਟੌਪ ਕਲਾਸ ਦੀ ਆ ਚੁੱਕੀ ਹੈ, ਚੈੱਕ ਕਰ ਲਓ। ਵਰਕ ਵਾਲੇ ਸੂਟ ਅੱਧ ਰੇਟਾਂ ਦੇ ਵਿੱਚ ਕਰਤੇ ਆ। ਆਹ ਚੱਕੋ ਵੈਲਵਟ ਦਾ ਸੂਟ, ਜਿਹੜਾ ਅਸੀਂ ਸੀਜ਼ਨ ਦੇ 3000 ਰੁਪਏ ਦਾ ਆਪ ਵੇਚਿਆ, 1500 ਰੁਪਏ ਦਾ ਦੇ ਰਹੇ ਆ, ਲੈ ਜਾਓ ਚੱਕ ਕੇ 1500 ਰੁਪਏ ਦਾ ਵੈਲਵਟ ਦਾ ਸੂਟ ਆ, ਭਲਾ ਹੀ ਤੁਸੀਂ ਗਾਂਹ ਸਰਦੀਆਂ ਦੇ ਵਿੱਚ ਪਾ ਲਿਓ। ਸਟਾਕ ਮੈਂ ਕਹਿੰਦਾ ਅੰਨਾ ਲੈਸ ਤੇ ਲਾਤਾ ਭਾਜੀ, ਅੰਨਾ ਲੈਸ ਤੇ, ਮਤਲਬ ਜੋ ਰੇਟ ਅਸੀਂ ਡਬਲ ਰੇਟ ਤੇ ਵਧੇ, ਅੱਧ ਰੇਟਾਂ ਦੇ ਵਿੱਚ ਲਾਤੇ ਆ।
ਸੋ ਇਦਾਂ ਦੇ ਹੋਰ ਵੀ ਆਰਟੀਕਲ ਤੁਹਾਨੂੰ ਲੈਣ ਨੂੰ ਬਹੁਤ ਅਸੀਂ ਦੇ ਦਿਆਂਗੇ, ਕਿਉਂਕਿ 31 ਮਾਰਚ ਤੋਂ ਪਹਿਲਾਂ ਪਹਿਲਾਂ ਵੱਡੇ ਫਾਇਦੇ ਹੋਣੇ ਆ।
ਆਉਣਾ ਤੁਸੀਂ Matu Shree Dastar ਦੇ ਸਟੋਰ ਤੇ ਆ, ਬਾਘੇ ਪੁਰਾਣੇ ਆਉਣਾ ਆ, ਮੋਗਾ ਰੋਡ ਤੇ ਆਉਣਾ। ਨੰਬਰ ਸਕਰੀਨ ਤੇ, ਤੁਸੀਂ ਕੋਈ ਵੀ ਜਾਣਕਾਰੀ ਲੈਣੀ ਤਾਂ ਫੋਨ ਤੁਸੀਂ ਕਰ ਸਕਦੇ ਆ।
ਦੇਖੋ ਜੀ, ਕੁੜਤਾ ਪਜਾਮਾ, ਕੋਟ ਪੈਂਟ, ਸ਼ੇਰਵਾਨੀਆਂ ਸਾਰਾ ਕੁਝ ਇੱਥੋਂ ਮਿਲ ਜਾਂਦਾ ਜੀ। ਚਾਦਰਾਂ, ਬੈੱਡ ਸ਼ੀਟਾਂ, ਮਤਲਬ ਟੈਨਸ਼ਨ ਲੈਣ ਦੀ ਲੋੜ ਨਹੀਂ, ਪੂਰਾ ਫੈਮਿਲੀ ਸਟੋਰ ਆ। ਸਭ ਤੋਂ ਵੱਡੀ ਗੱਲ ਇਹ ਹੈ, ਸੇਲਾਂ ਅਸੀਂ ਟੌਪ ਕਲਾਸ ਦੀ ਲਾਤੀ, 31 ਮਾਰਚ ਨੂੰ ਸਟਾਕ ਕਲੀਅਰ ਕਰ ਦੇਣਾ ਜੋ ਸਾਡੇ ਕੋਲੇ ਸੌਦਾ ਪਿਆ ਵਾ। ਬਸ ਛੇਤੀ ਤੋਂ ਛੇਤੀ Baghapurana ਮੋਗਾ ਰੋਡ ਤੇ ਪਹੁੰਚ ਜਾਓ, ਜਿੱਥੇ ਤੁਹਾਡੇ ਡਬਲ ਫਾਇਦੇ ਹੋਣੇ ਆ, ਡਬਲ ਫਾਇਦੇ।
ਸੋ ਨਾ ਅਸੀਂ ਇੱਧਰ ਜਾਣਾ, ਨਾ ਉੱਧਰ ਜਾਣਾ, ਬਾਜ਼ਾਰ ਭੀੜ ਭੜੱਕੇ ਵਾਲੀ ਜਗ੍ਹਾ ਤੇ ਨਹੀਂ ਜਾਣਾ। ਸਿੱਧੇ ਆ ਜਾਓ ਖੁੱਲਾ ਡੁੱਲਾ ਸਟੋਰ, ਮੋਗਾ ਰੋਡ, Baghapurana, Matu Shree Dastar.